Punjab ਦੇ ਵਿੱਚ ਅੱਜ ਸ਼ਰਾਬ ਦੇ ਠੇਕੇ ਖੋਲ੍ਹੇ ਜਾਣੇ ਸਨ, ਪਰ ਇਸ ਤੋਂ ਪਹਿਲਾਂ ਸਰਕਾਰ ਦੇ ਨਾਲ ਇਹਨਾਂ ਦੀ ਸਹਿਮਤੀ ਨਹੀਂ ਬਣ ਪਾਈ ਹੈ, ਜਿਸ ਨੂੰ ਲੈ ਕੇ ਅੱਜ ਯੂਥ ਅਕਾਲੀ ਦਲ ਵੱਲੋਂ Ludhiana ਘੰਟਾਘਰ ਨੇੜੇ ਸ਼ਰਾਬ ਦੇ ਠੇਕੇ ਦੇ ਬਾਹਰ ਦੁੱਧ ਦਾ ਸਟਾਲ ਖੋਲ੍ਹਿਆ ਗਿਆ ਅਤੇ ਲੋਕਾਂ ਨੂੰ ਦੁੱਧ ਦਾ ਲੰਗਰ ਵਰਤਾਇਆ ਗਿਆ। ਇਸ ਦੌਰਾਨ ਜੋ ਲੋਕ ਸ਼ਰਾਬ ਦੇ ਠੇਕੇ ਦੇ ਬਾਹਰ ਸ਼ਰਾਬ ਲੈਣ ਲਈ ਖੜੇ ਸਨ, ਉਹ ਵੱਡੀ ਤਾਦਾਦ 'ਚ ਦੁੱਧ ਲੈਂਦੇ ਹੋਏ ਵਿਖਾਈ ਦਿੱਤੇ। Punjab ਦੇ ਵਿੱਚ ਠੇਕੇ ਖੋਲ੍ਹਣ ਦਾ ਲਗਾਤਾਰ ਅਕਾਲੀ ਦਲ ਵੱਲੋਂ ਵਿਰੋਧ ਕੀਤਾ ਜਾ ਰਿਹਾ ਹੈ, ਜਿਸ ਦੇ ਕਾਰਨ ਹੀ ਯੂਥ ਅਕਾਲੀ ਦਲ ਵੱਲੋਂ ਇੱਕ ਵੱਖਰੇ ਅੰਦਾਜ਼ 'ਚ ਠੇਕਿਆਂ ਦਾ ਵਿਰੋਧ ਕਰਨ ਲਈ ਇਹ ਵੱਖਰਾ ਢੰਗ ਲੱਭਿਆ ਗਿਆ।
ਅੱਜ ਦਾ ਜਿਹੜਾ ਸਾਡਾ ਵਿਰੋਧਤਾ ਸਾਡੀ ਨਹੀਂ, ਕੈਪਟਨ ਸਾਹਿਬ ਦੀ ਵਿਰੋਧਤਾ ਸੀ ਕਿ ਠੇਕੇ ਖੋਲ ਦਿੱਤੇ ਜਾਣ। ਉਹਨਾਂ ਨੇ ਉਲਟਾ ਕੀਤਾ ਵਿਰੋਧ, ਅਸੀਂ ਤਾਂ ਸਿੱਧਾ ਕਰਨ ਦੀ ਕੋਸ਼ਿਸ਼ ਕੀਤੀ। Punjab ਦੀ ਜਿਹੜੀ ਸਹੀ ਤਸਵੀਰ ਹੈ, ਦੁੱਧ, ਦਹੀਂ, ਮੱਖਣ ਤੇ ਗੱਭਰੂ, ਤੇ ਇਹ ਉਲਟੀ ਤਸਵੀਰ ਦਿਖਾ ਰਹੇ ਆ ਕਿ ਨਸ਼ਾ ਖੋਲ ਦਿੱਤਾ ਜਾਵੇ, ਦਾਰੂ ਦੇ ਠੇਕੇ ਖੋਲ ਦਿੱਤੇ ਜਾਣ। ਕੈਪਟਨ ਸਾਹਿਬ ਨੂੰ ਮੈਂ ਯਾਦ ਕਰਾਉਣ ਲੱਗਾ, ਸਰਕਾਰ ਬਣਨ ਤੋਂ ਪਹਿਲਾਂ ਉਹਨਾਂ ਨੇ ਸਹੁੰ ਖਾਧੀ ਸੀ ਗੁਟਕਾ ਸਾਹਿਬ ਹੱਥ 'ਚ ਫੜ ਕੇ ਦਸਮ ਪਾਤਸ਼ਾਹ ਦੇ ਚਰਨਾਂ ਦੀ, ਉੱਥੇ ਵੀ 4 ਹਫ਼ਤਿਆਂ 'ਚ ਨਸ਼ਾ ਖਤਮ ਕਰ ਦੂੰਗਾ, ਤੇ 4-5 ਹਫ਼ਤੇ ਲੋਕਡਾਊਨ ਕੀ ਹੋਇਆ, ਕਰਫਿਊ ਕੀ ਹੋਇਆ, ਤੇ ਤੁਸੀਂ ਕਹਿੰਦੇ ਸਰਕਾਰ ਕੋਲ ਸਾਧਨ ਨਹੀਂ ਰਹੇ ਕਮਾਈ ਦੇ। ਤੇ ਜੇ ਆਮ ਲੋਕ ਘਰਾਂ 'ਚ ਫੈਕਟਰੀਆਂ ਬੰਦ ਕਰਕੇ, ਦੁਕਾਨਾਂ ਬੰਦ ਕਰਕੇ, ਵਰਕਰ ਲੋਕ ਸਾਰੇ ਘਰ ਬੈਠੇ ਹੋਏ ਆ, ਉਹ ਬਗੈਰ ਕਮਾਈਆਂ ਤੋਂ ਰਹਿ ਸਕਦੇ, ਤੇ ਤੁਸੀਂ ਸਰਕਾਰ ਬਗੈਰ ਕਮਾਈ ਤੋਂ ਨਹੀਂ ਸਕਦੇ। ਅੱਜ ਤਾਂ ਮੰਦਿਰ ਬੰਦ ਹੈ, ਗੁਰਦੁਆਰੇ ਬੰਦ ਹੈ, ਮਸਜਿਦ ਬੰਦ ਹੈ, ਚਰਚ ਬੰਦ ਹੈ, ਤੇ ਉਹ ਬੰਦ ਹੈ ਤੇ ਤੁਸੀਂ ਠੇਕੇ ਖੋਲ੍ਹਣ ਦੀ ਪਰਮਿਸ਼ਨ ਮੰਗ ਰਹੇ ਹੋ, ਵੀ ਕਹਿੰਦੇ ਧਾਰਮਿਕ ਸਥਾਨਾਂ ਤੋਂ ਅਨਾਉਂਸਮੈਂਟ ਕੀਤੀ ਜਾਵੇ। ਹੱਥ ਜੋੜ ਕੇ ਬੇਨਤੀ ਕਰਦਾ ਕਿ ਕੈਪਟਨ ਸਾਹਿਬ, Punjab ਦੀ ਸਹੀ ਤਸਵੀਰ ਦਿਖਾਓ, ਗੱਭਰੂ ਦਿਖਾਓ, ਜਵਾਨ ਦਿਖਾਓ, ਨਸ਼ੇੜੀ ਨਾ ਦਿਖਾਓ। ਜੇ ਤੁਸੀਂ ਅੱਜ ਪਰਮਿਸ਼ਨਾਂ ਮੰਗ ਰਹੇ, ਹਾਂ ਬਾਕੀ ਸਟੇਟਾਂ ਵਾਲੇ ਜੋ ਮਰਜ਼ੀ ਕਰੀ ਜਾਣ, ਸਾਨੂੰ ਬਾਕੀ ਸਟੇਟਾਂ ਤੋਂ ਨਹੀਂ ਲੈਣਾ, ਅਸੀਂ Punjab ਦੀ ਸਹੀ ਤਸਵੀਰ ਗੱਭਰੂ ਹੈ, ਦੁੱਧ ਦਹੀਂ ਹੈ। ਘਰ ਘਰ ਤਾਂ ਤੁਹਾਡੇ ਕੋਲ ਰਾਸ਼ਨ ਪਹੁੰਚਾਇਆ ਨਹੀਂ ਗਿਆ, ਘਰ ਘਰ ਦੁੱਧ ਦਹੀਂ ਪਹੁੰਚਾਈ ਨਹੀਂ ਗਈ, ਫ੍ਰੀ ਰਾਸ਼ਨ ਵੰਡਿਆ ਨਹੀਂ ਗਿਆ, ਲੋਕਾਂ ਨੂੰ ਫ੍ਰੀ ਲੰਗਰ ਵੰਡਿਆ ਨਹੀਂ ਗਿਆ। ਉਹ NGO ਵਾਲੇ ਕਰ ਰਹੇ ਆ, ਅਕਾਲੀ ਦਲ ਵਾਲੇ ਕਰ ਰਹੇ ਆ ਜਾਂ ਮੰਦਰ ਗੁਰਦੁਆਰਿਆਂ ਵਾਲੇ ਕਰ ਰਹੇ ਆ, ਤੇ ਤੁਸੀਂ ਕਰਦੇ ਕੀ ਪਏ ਹੋ? ਤੁਸੀਂ ਅੱਜ ਕਹਿ ਰਹੇ ਹੋ ਕਿ ਠੇਕੇ ਖੋਲ ਦਿੱਤੇ ਜਾਣ, ਤੇ ਤੁਸੀਂ ਘਰ ਘਰ ਜੇ ਰਾਸ਼ਨ ਪਹੁੰਚਾਓ, ਕਹਿ ਰਹੇ ਠੇਕੇ ਦੀ ਸ਼ਰਾਬ ਘਰ ਘਰ ਪਹੁੰਚੇਗੀ। ਇਸ ਤੋਂ ਮਾੜੀ ਗੱਲ ਨਹੀਂ ਹੋ ਸਕਦੀ। ਕਮਾਈਆਂ ਵੱਲ ਨਾ ਸੋਚਣ, ਅੱਜ ਧਰਮ ਕਰਮ ਦੇ ਕੰਮ ਕਰਨ, ਧਰਮ ਕਰਮ ਦਾ ਟਾਈਮ ਚੱਲ ਰਿਹਾ।
ਇਹ ਕਰਫਿਊ ਦੀ ਉਲੰਘਣਾ ਕਰ ਰਹੀ ਹੈ ਸਰਕਾਰ, ਆਪ ਕਰਵਾ ਰਹੀ ਹੈ। ਜੇ ਇਹਨਾਂ ਨੇ ਰਾਸ਼ਨ ਲੈਣਾ, ਜਿਹੜੇ ਜਿਹੜੇ ਇਲਾਕਿਆਂ 'ਚੋਂ ਇਹ ਆਏ ਨੇ, ਇਸ ਏਰੀਏ ਦਾ ਕੋਈ ਬੰਦਾ ਨਹੀਂ ਹੈ ਰਾਸ਼ਨ ਲੈਣ ਵਾਲਾ, ਔਰ ਜਿਹੜੇ ਜਿਹੜੇ ਇਲਾਕੇ 'ਚੋਂ ਆਏ ਨੇ ਉਸ ਏਰੀਏ ਦੇ ਵਿੱਚ ਜਾ ਕੇ ਰਾਸ਼ਨ ਵੰਡਿਆ ਜਾਵੇ। ਉਹ ਵੀ ਹੁਣ ਤੁਸੀਂ ਦੇਖੋ, ਇਹ ਸਰਕਾਰ ਕਹਿੰਦੀ ਹੈ 2 ਮੀਟਰ ਦੀ, 2 ਮੀਟਰ ਦੇ ਵਿੱਚ ਰੱਖੀ ਜਾਵੇ। ਇਹਨਾਂ ਦੇ ਕੋਈ 2 ਮੀਟਰ ਦਾ ਫਾਸਲਾ ਹੈ? ਸਾਰੇ ਲੋਕ ਮੁਹੱਲਿਆਂ 'ਚੋਂ ਉੱਠ ਕੇ ਬਾਹਰ ਆਏ ਨੇ ਇਸੇ ਵਾਸਤੇ। ਸਰਕਾਰ ਕੋਲ ਇਹ ਮੰਗ ਕਰਨਾ ਚਾਹੁੰਦੇ ਹਾਂ ਅਸੀਂ ਵੀ ਜਿਹੜਾ ਵੀ ਜੇ ਤੁਸੀਂ ਰਾਸ਼ਨ ਵੰਡਣਾ ਜਾਂ ਜੋ ਹੈ, ਇਹ ਆਪਣੇ ਆਪਣੇ ਇਲਾਕੇ 'ਚ ਵੰਡਿਆ ਜਾਵੇ। ਤੇ ਇਹ ਜਿਹੜਾ ਇਲਾਕਾ ਸਾਡਾ, ਇਹ ਸੇਫ ਹੈ ਇਸ ਵੇਲੇ ਕਿ ਸਰਕਾਰ ਇਹ ਨਾ ਹੋਵੇ ਕਿ ਇਸ ਇਲਾਕੇ ਵਿੱਚ ਇਹੋ ਜਿਹੀ ਕੋਈ ਗੱਲਬਾਤ ਹੋ ਜਾਵੇ, ਕੋਈ ਬੰਦਾ ਇਹੋ ਜਿਹਾ ਆ ਜਾਵੇ ਜਿਹਦੇ ਨਾਲ ਕਿ ਸਾਰਾ ਇਲਾਕਾ ਜਿਹੜਾ ਡਿਸਟਰਬ ਹੋ ਜਾਵੇ।
ਹਾਂਜੀ, ਨਹੀਂ, ਦੋ ਸ਼ਬਦ ਕੀ Punjab ਸਰਕਾਰ ਵੱਲੋਂ ਰਾਸ਼ਨ ਵੰਡਿਆ ਜਾ ਰਿਹਾ ਆ, ਕੈਪਟਨ ਅਮਰਿੰਦਰ ਸਿੰਘ ਸਰਕਾਰ ਵੱਲੋਂ ਵੰਡਿਆ ਜਾ ਰਿਹਾ।
ਅਸੀਂ ਆਪਣੀ ਡਿਊਟੀ ਕਰ ਰਹੇ ਹਾਂ, ਪ੍ਰਸ਼ਾਸਨ ਸਾਡਾ ਸਾਥ ਦੇ ਰਿਹਾ। ਲੋਕ ਪ੍ਰਸ਼ਾਸਨ ਦਾ ਵੀ ਕਹਿ ਨਹੀਂ ਮੰਨ ਰਹੇ। ਪ੍ਰਸ਼ਾਸਨ ਆਪਣੀ ਡਿਊਟੀ ਕਰ ਰਿਹਾ, ਐਸਐਚਓ ਸਾਹਿਬ ਆਪਣੀ ਡਿਊਟੀ ਕਰ ਰਹੇ ਆ, ਉਹਨਾਂ ਦਾ ਸਾਰਾ ਅਮਲਾ ਡਿਊਟੀ ਕਰ ਰਿਹਾ, ਲੋਕ ਨਹੀਂ ਹਟ ਰਹੇ।
Ludhiana ਤੋਂ ਬਲਵਿੰਦਰ ਕੁਮਾਰ ਦੀ ਰਿਪੋਰਟ, SMZ News.